ਜਦੋਂ ਜੋਸ਼ ਵਿੱਚ ਆਉਂਦਾ ਹੈ, ਸਤਿਗੁਰੂ ਨੂੰ ਕਹਿੰਦਾ ਹੈ ਕਿ ਮੈਂ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦਿਆਂ। ਮਹਾਰਾਜ ਬੜੇ ਨਿਮਰਤਾ ਸਹਿਤ ਉਸ ਨੂੰ ਦੱਸਦੇ ਨੇ ਕਿ ਮਤੀ ਦਾਸ, ਆਪਾਂ ਗਰਮੀ ਨਹੀਂ ਵਿਖਾਉਣੀ, ਕੇਵਲ ਆਪਾਂ ਜਿਹੜੇ ਹੁਕਮ ਬਦਲੇ ਆਏ ਆ, ਜਿਹੜੇ ਮਾਲਕ ਨੇ ਜਿਸ ਤਰ੍ਹਾਂ ਆਪਾਂ ਨੂੰ ਘੱਲਿਆ, ਆਪਾਂ ਉਹ ਗੱਲ ਕਰਨੀ ਆ। ਇਸ ਵਾਸਤੇ ਤਲਖੀ ਵਿੱਚ ਨਾ ਆਓ। ਆਪਣੇ ਪਿਆਰੇ ਸਿੱਖ ਮਤੀ ਦਾਸ ਨੂੰ ਗੁਰੂ ਤੇਗ ਬਹਾਦਰ ਜੀ ਇਉਂ ਪਿਆਰ ਨਾਲ ਸਮਝਾਉਂਦੇ ਹਨ।
ਹੁੰਦੇ ਕਦੇ ਮੁਹਤਾਜ ਨਹੀਂ ਦੀਵਿਆਂ ਦੇ, ਹਰ ਇੱਕ ਮੱਸਿਆ ਉਹਨਾਂ ਦੀ ਚਾਨਣੀ ਏ। ਜਿਹੜੀ ਕੌਮ ਦੇ ਅਣਖੀ ਪਰਵਾਨਿਆਂ ਨੇ ਸੇਜ ਸ਼ਮ੍ਹਾ ਦੀ ਲਾਟ ਤੇ ਮਾਨਣੀ ਏ। ਜਿਊਣ ਉਹਨਾਂ ਦਾ ਜਾਂ ਮਰਨ ਜਿਹੜੇ ਮਰ ਕੇ ਜਿਉਂਦੇ ਨੇ ਉਹ ਸੰਸਾਰ ਉੱਤੇ। ਜਿਨ੍ਹਾਂ ਪਹੁੰਚਣਾ ਪਿਆਰੇ ਦੇ ਦੇਸ਼ ਹੋਵੇ, ਕਰਦੇ ਮੰਜ਼ਲਾਂ ਖੰਡੇ ਦੀ ਧਾਰ ਉੱਤੇ।
ਖੁੱਲ੍ਹੇ ਬੁੱਲ੍ਹ ਤੇ ਨਾਵੇਂ ਸਤਿਗੁਰ ਮਤੀ ਦਾਸ ਨੂੰ ਕਹਿੰਦੇ ਨੇ, ਉਹੀ ਰਾਮ ਨਾਲ ਇੱਕ ਮਿੱਕ ਹੁੰਦੇ ਜੋ ਮਨ ਨੂੰ ਜਿੱਤ ਲੈਂਦੇ ਨੇ।
ਓ ਆਪਾਂ ਉਹੀ ਕਦਮ ਉਠਾਉਣਾ ਜੋ ਪਿੱਛੇ ਪਰਤਾਉਣਾ ਨਹੀਂ, ਕਰਾਮਾਤ ਹੈ ਨਾਮ ਕਹਿਰ ਦਾ, ਆਪਾਂ ਜ਼ੋਰ ਵਿਖਾਉਣਾ ਨਹੀਂ।
ਉਹ ਸਾਧੂ ਕਰਾਮਾਤ ਨਾ ਦੱਸਣ, ਆਖਰ ਲੇਖਾ ਹੋਣਾ ਏ। ਇੱਕ ਵਾਰ ਜੋ ਮਾੜਾ ਲੱਗਾ ਦਾਗ ਕਿਸੇ ਨਾ ਧੋਣਾ ਏ।
ਓ ਅਜੇ ਜਬਰ ਦੇ ਦਿਨ ਬਾਕੀ ਨੇ, ਅਜੇ ਜਬਰ ਦੇ ਦਿਨ ਬਾਕੀ ਨੇ, ਅਜੇ ਇਹਨਾਂ ਨੇ ਪਾਉਣਾ ਨਹੀਂ, ਕਰਾਮਾਤ ਹੈ ਨਾਮ ਕਹਿਰ ਦਾ, ਆਪਾਂ ਜ਼ੋਰ ਵਿਖਾਉਣਾ ਨਹੀਂ।
ਉਹ ਜਿਹੜੀ ਗੱਲ ਤੇ ਖਾਲਕ ਰੀਝੇ, ਜਿਹੜੀ ਗੱਲ ਤੇ ਖਾਲਕ ਰੀਝੇ, ਆਪਾਂ ਉਹ ਗੱਲ ਕਰਨੀ ਆ। ਜਿਨ੍ਹਾਂ ਦਾ ਬਣਦਾ ਨਹੀਂ ਕੋਈ, ਆਪਾਂ ਹਾਮੀ ਭਰਨੀ ਆ।
ਓ ਸੱਚ ਦੇ ਕੋਲ ਨਹੀਂ ਝੂਠ ਠਹਿਰਦਾ, ਸੱਚ ਦੇ ਕੋਲ ਨਹੀਂ ਝੂਠ ਠਹਿਰਦਾ, ਆਪਾਂ ਯਾਰ ਕਰਾਉਣਾ ਨਹੀਂ, ਕਰਾਮਾਤ ਹੈ ਨਾਮ ਕਹਿਰ ਦਾ, ਆਪਾਂ ਜ਼ੋਰ ਵਿਖਾਉਣਾ ਨਹੀਂ।
ਓ ਵੇਖੀ ਜਾ ਕਾਦਰ ਦੀ ਕੁਦਰਤ, ਵੇਖੀ ਜਾ ਕਾਦਰ ਦੀ ਕੁਦਰਤ, ਮਨ ਵਿੱਚ ਗੁੱਸਾ ਕਰਨਾ ਬਈ, ਜਿੱਥੋਂ ਪਏ ਪਿੱਛੇ ਪਰਤਾਉਣਾ, ਐਸਾ ਕਦਮ ਕੋਈ ਧਰਨਾ ਬਈ।
ਓ ਮਰ ਕੇ ਸਾਡੀ ਵਾਰੀ ਆਈ, ਖਬਰੇ ਮੁੜ ਕੇ ਆਉਣਾ ਨਹੀਂ, ਕਰਾਮਾਤ ਹੈ ਨਾਮ ਕਹਿਰ ਦਾ, ਆਪਾਂ ਜ਼ੋਰ ਵਿਖਾਉਣਾ ਨਹੀਂ।
ਉਹ ਜਿੰਨਾ ਹੱਕ ਕਿਸੇ ਨੂੰ ਮਿਲਦਾ, ਜਿੰਨਾ ਹੱਕ ਕਿਸੇ ਨੂੰ ਮਿਲਦਾ, ਉਹ ਉਨੀਆਂ ਗੱਲਾਂ ਕਰਦਾ ਏ। ਇਸ ਦੁਨੀਆ ਤੇ ਅੱਜ ਦਾ ਹਾਕਮ ਝੂਠ ਦੀ ਹਾਮੀ ਭਰਦਾ ਏ।
ਓ ਗੋਬਿੰਦ ਰਾਏ ਸਮਝਾ ਲਊ ਆਪੇ, ਗੋਬਿੰਦ ਰਾਏ ਸਮਝਾ ਲਊ ਆਪੇ, ਅਸਾਂ ਹੋਰ ਸਮਝਾਉਣਾ ਨਹੀਂ। ਕਰਾਮਾਤ ਹੈ ਨਾਮ ਕਹਿਰ ਦਾ, ਆਪਾਂ ਜ਼ੋਰ ਵਿਖਾਉਣਾ ਨਹੀਂ।
ਓ ਆ ਜਿਹੜੇ ਚੰਗੇ ਤੇ ਮਾੜੇ, ਆ ਜਿਹੜੇ ਚੰਗੇ ਤੇ ਮਾੜੇ, ਸਭ ਉਸੇ ਦੀ ਮਾਇਆ ਏ। ਅਸੀਂ ਐਵੇਂ ਨਹੀਂ ਆਏ ਇੱਥੇ, ਕਰਤੇ ਖੇਲ ਰਚਾਇਆ ਏ।
ਓ ਜੋ ਸਾਨੂੰ ਦਰਗਾਹੋਂ ਮਿਲਿਆ, ਜੋ ਸਾਨੂੰ ਦਰਗਾਹੋਂ ਮਿਲਿਆ, ਧੁਰ ਦਾ ਹੁਕਮ ਭੁਲਾਉਣਾ ਨਹੀਂ। ਕਰਾਮਾਤ ਹੈ ਨਾਮ ਕਹਿਰ ਦਾ, ਆਪਾਂ ਜ਼ੋਰ ਵਿਖਾਉਣਾ ਨਹੀਂ।
ਓਏ ਆਖੇ ਸੋਢੀ ਸੁਣਦਾ ਪੰਡਤ, ਆਖੇ ਸੋਢੀ ਸੁਣਦਾ ਪੰਡਤ, ਇੱਕ ਦੀ ਦੂਜਾ ਮੋੜੇ ਨਾ। ਜੇ ਏਦਾਂ ਦੀ ਹੋ ਜੇ ਦੁਨੀਆ, ਹੱਸਦੇ ਫੁੱਲ ਕੋਈ ਤੋੜੇ ਨਾ।
ਓ ਜੇ ਠੱਗ ਲਿਆ ਸੁੰਦਰਾਂ ਨੇ ਪੂਰਨ, ਜੇ ਠੱਗ ਲਿਆ ਸੁੰਦਰਾਂ ਨੇ ਪੂਰਨ,
ਗੋਰਖ ਨੇ ਗਲ ਲਾਉਣਾ ਨਹੀਂ। ਕਰਾਮਾਤ ਹੈ ਨਾਮ ਕਹਿਰ ਦਾ, ਆਪਾਂ ਜ਼ੋਰ ਵਿਖਾਉਣਾ ਨਹੀਂ।